ਤੁਸੀਂ ਦੇਖ ਰਹੇ ਹੋ visionpunjab24news। Punjab ਸਰਕਾਰ ਅਤੇ ਡੀਆਈਜੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੂਬੇ ਭਰ ਵਿੱਚ ਮਾੜੇ ਅਨਸਰਾਂ ਖਿਲਾਫ ਲਗਾਤਾਰ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇਸ ਤਹਿਤ OperationPrahar, OperationCasso ਵਰਗੇ ਵਿਸ਼ੇਸ਼ ਆਪਰੇਸ਼ਨ ਚਲਾਏ ਜਾ ਰਹੇ ਹਨ। ਇਸੇ ਕੜੀ ਵਿੱਚ ਅੱਜ TarnTaranPolice ਵੱਲੋਂ SSPSurinderLamba ਜੀ ਦੀ ਅਗਵਾਈ ਹੇਠ ਮੁਹੱਲਾ ਨਾਨਕਸਰ ਵਿਖੇ ਵਿਸ਼ੇਸ਼ ਆਪਰੇਸ਼ਨ ਚਲਾਇਆ ਗਿਆ। ਇਸ ਮੌਕੇ SSPSurinderLamba ਜੀ ਨੇ ਲੋਕਾਂ ਨੂੰ ਪੁਲਿਸ ਦਾ ਸਾਥ ਦੇਣ ਦੀ ਅਪੀਲ ਕਰਦਿਆਂ ਕਿਹਾ ਕਿ ਅਪਰਾਧ ਮੁਕਤ ਪੰਜਾਬ ਬਣਾਉਣ ਲਈ ਲੋਕਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ।
ਹਾਂਜੀ ਸਰ, ਜਿਹੜਾ ਆਪਰੇਸ਼ਨ ਗੈਂਗਸਟਰਾਂ ਤੇ ਵਾਰ ਚਲਾਇਆ ਜਾ ਰਿਹਾ ਸਰ, ਉਹਦੇ ਬਾਰੇ ਕੀ?
ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੀ ਡਾਇਰੈਕਸ਼ਨਾਂ ਦੇ ਤਹਿਤ ਪੂਰੇ ਪੰਜਾਬ 'ਚ ਇੱਕ ਸਪੈਸ਼ਲ ਕੈਂਪੇਨ ਗੈਂਗਸਟਰਸ ਤੇ ਵਾਰ ਚਲਾਇਆ ਜਾ ਰਿਹਾ ਹੈਗਾ, ਜਿਹਦਾ ਅੱਜ ਪੰਜਵਾਂ ਦਿਨ ਹੈਗਾ। ਤੇ ਅੱਜ ਪੰਜਵੇਂ ਦਿਨ TarnTaranPolice ਵੱਲੋਂ special cordon and search operation ਅਲੱਗ-ਅਲੱਗ ਹੌਟਸਪੌਟਸ ਤੇ ਕੀਤੇ ਜਾ ਰਹੇ ਨੇ, ਜਿੱਥੇ ਖਾਸ ਤੌਰ ਤੇ ਕਿਰਾਏਦਾਰ ਕਾਫੀ ਰਹਿੰਦੇ ਹੈਗੇ ਉਹ ਏਰੀਆ ਤੇ। ਐਟ the same time ਜਿਹੜੇ ਡਰੱਗਸ ਦੇ ਹੌਟਸਪੌਟ ਵੀ ਡੈਜ਼ਿਗਨੇਟਡ ਹੈਗੇ, ਇਹਨਾਂ ਏਰੀਆਜ਼ ਨੂੰ ਫੋਕਸ ਕੀਤਾ ਜਾ ਰਿਹਾ ਹੈਗਾ, ਜਿੱਥੇ ਅਸੀਂ ਟੈਨੈਂਟ ਵੈਰੀਫਿਕੇਸ਼ਨ ਵੀ ਕਰ ਰਹੇ ਹਾਂ, ਐਟ the same time ਬਾਕੀ ਲੋਕਾਂ ਦਾ ਵੈਰੀਫਿਕੇਸ਼ਨ ਵੀ ਕਰ ਰਹੇ ਹਾਂ ਜਿਹੜੇ ਰੈਜ਼ੀਡੈਂਟਸ ਹੈਗੇ। ਉਹਦੇ ਵਿੱਚ ਕਈ ਲੋਕ ਜਿਹੜੇ ਅਮੂਮਨ ਦੇਖਿਆ ਗਿਆ ਹੈਗਾ ਕਿ ਕੁਝ ਲੋਕ ਡਰੱਗਸ 'ਚ ਜਾਂ ਇਲੀਗਲ ਐਕਟੀਵਿਟੀ, ਜਿਵੇਂ ਕਿ ਵੈਪਨ ਹੈਗਾ, ਵੈਪਨ ਦੀ ਸਮਗਲਿੰਗ, ਵੈਪਨ ਦੀ ਟਰਾਂਸਪੋਰਟੇਸ਼ਨ, ਇਸ ਤਰੀਕੇ ਦੀ ਐਕਟੀਵਿਟੀ 'ਚ ਇਨਵੋਲਵ ਹੁੰਦੇ ਹੈਗੇ। ਇਸੀ ਲੜੀ ਦੇ ਵਿੱਚ ਅੱਜ ਲਗਭਗ 400 ਤੋਂ ਜ਼ਿਆਦਾ ਲੋਕ TarnTaranPolice ਵੱਲੋਂ ਵੈਰੀਫਾਈ ਹੁਣ ਤੱਕ ਕੀਤੇ ਗਏ ਨੇ। ਕੱਲ ਅਸੀਂ ਜਿਹੜੀ ਟੈਨੈਂਟ ਵੈਰੀਫਿਕੇਸ਼ਨ ਦੀ ਡਰਾਈਵ ਸੀਗੀ 'ਚ 800 ਤੋਂ ਜ਼ਿਆਦਾ ਕੱਲ ਸ਼ਾਮ ਤੱਕ ਲੋਕ ਵੈਰੀਫਾਈ ਕੀਤੇ ਸੀਗੇ। ਅੱਜ ਅਸੀਂ 400 ਹੁਣ ਤੱਕ ਵੈਰੀਫਾਈ ਕਰ ਚੁੱਕੇ ਹਾਂ ਤੇ ਲਗਭਗ 20 ਤੋਂ ਜ਼ਿਆਦਾ ਬੰਦੇ ਹੁਣ ਤੱਕ ਰਾਉਂਡ ਅਪ ਕੀਤੇ ਗਏ ਨੇ। ਕੁਝ FIRs ਵੀ ਇਸ 'ਚ ਦਰਜ ਕੀਤੇ ਜਾ ਰਹੇ ਨੇ। ਤੇ ਆਹ ਸਾਡੀ ਡਰਾਈਵ ਜਿਹੜੀ ਗੈਂਗਸਟਰਾਂ ਤੇ ਵਾਰ ਹੈਗਾ, ਜਿਹਦੇ ਵਿੱਚ ਅਸੀਂ ਆਰਗੇਨਾਈਜ਼ਡ ਕ੍ਰਾਈਮ ਦੇ ਕ੍ਰਿਮੀਨਲਸ, ਉਹਨਾਂ ਦੇ ਐਸੋਸੀਏਟਸ, ਉਹਨਾਂ ਦੇ ਜਿਹੜੇ ਗਰਾਊਂਡ ਲੈਵਲ ਦੇ ਸਪੋਰਟਰਸ ਹੈਗੇ, ਉਹਨਾਂ ਦੇ ਟਰਾਂਸਪੋਰਟਰਸ, ਉਹਨਾਂ ਦੇ ਛੋਟੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਕਰਨ ਵਾਲੇ ਲੋਕ ਤੇ ਇਸ ਦੇ ਨਾਲ ਨਾਲ ਹੀ ਜਿਹੜੇ ਹੈਗੇ ਡਰੱਗਸ 'ਚ ਇਨਵੋਲਵਡ ਹੈਗੇ ਜਾਂ ਕ੍ਰੋਸ ਬਾਰਡਰ ਸਮਗਲਿੰਗ 'ਚ ਲੋਕ ਇਨਵੋਲਵਡ ਹੈਗੇ, ਉਹਨਾਂ ਨੂੰ ਵੀ ਟਾਰਗੇਟ ਕਰ ਰਹੇ ਹਾਂ। ਤੇ ਪੂਰੇ ਕ੍ਰਿਮੀਨਲ ਸਿੰਡੀਕੇਟ ਨੂੰ ਬ੍ਰੇਕ ਕਰਨ ਵਾਸਤੇ ਸਾਡੀ ਡੈਡੀਕੇਟਿਡ ਡਰਾਈਵ ਚੱਲ ਰਹੀ ਹੈਗੀ, ਜਿਹਦੇ ਵਿੱਚ ਸਾਡੇ ਲਗਭਗ 1350 ਮੁਲਾਜ਼ਮ ਅਸੀਂ ਲਗਾਤਾਰ ਯੂਜ਼ ਕਰ ਰਹੇ ਹਾਂ ਤੇ 250 ਤੋਂ ਜ਼ਿਆਦਾ ਟੀਮਸ ਪੂਰੇ ਡਿਸਟ੍ਰਿਕਟ 'ਚ ਹੁਣ ਵੀ ਬਣੀਆਂ ਹੋਈਆਂ ਹੈਗੀਆਂ। ਜਿਹਦੇ ਵਿੱਚ ਸਾਡੇ ਅੱਜ ਅਫਸਰ ਇੱਥੇ ਅੱਜ ਨਾਨਕਸਰ ਮੁਹੱਲੇ 'ਚ ਜਿਹੜੀ ਸਾਡੀ ਟੀਮ ਹੈਗੀ, ਉਹਦੇ ਵਿੱਚ SP headquarter, DSP city, DSP ਸਾਡੇ ਕੋਲ ਸਪੈਸ਼ਲੀ ਜਸਜੋਤ ਆਏ ਹੈਗੇ ਤਾਂ ਜਲੰਧਰ ਤੋਂ, ਉਹ ਨਾਲ SHO ਤੇ ਨਾਲ ਐਡੀਸ਼ਨਲ ਫੋਰਸ ਹੈਗੀ ਜੀ। Thank you.